ਲੁਧਿਆਣਾ ਜਗਰਾਉਂ ਦਾ ਰਹਿਣ ਵਾਲਾ ਇੱਕ ਸੀਰੀਅਲ ਕਿਲਰ, ਜਿਹਨੇ 12 ਸਾਲ ਇੱਕ ਘਰ ਦੇ ਵਿੱਚ ਮਾਸੂਮ ਬਣ ਕੇ ਰਹਿੰਦਾ ਰਿਹਾ, ਬਟ ਉਸ ਤੋਂ ਪਹਿਲਾਂ ਉਹ 2 ਸਾਲਾਂ ਦੇ ਵਿੱਚ ਇੰਨੇ ਇੰਨੇ ਖਤਰਨਾਕ ਕਾਂਡ ਕਰ ਚੁੱਕਿਆ ਸੀ, ਕਿਸੇ ਦੇ ਕੰਨੋਂ ਕੰਨੀ ਬਿਲਕੁਲ ਵੀ ਖਬਰ ਨਹੀਂ ਸੀ। ਪੁਲਿਸ ਵਾਲਿਆਂ ਨੇ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਾ ਦਿੱਤਾ ਸੀਗਾ, ਬਟ ਉਹ 18-19 ਸਾਲ ਪੁਲਿਸ ਵਾਲਿਆਂ ਦੇ ਹੱਥ ਨਹੀਂ ਆਇਆ। ਤਾਂ ਫਿਰ ਲਾਸਟ ਦੇ ਵਿੱਚ ਆ ਕੇ ਉਹ ਖੁਦ ਸੀਰੀਅਲ ਕਿਲਰ ਉਹਨਾਂ ਕੋਲ ਜਾ ਕੇ ਆਪਣੇ ਸਾਰੇ ਜੁਰਮ ਕਬੂਲ ਕੀਤੇ, ਜਿਹਨੂੰ ਸੁਣ ਕੇ ਪੁਲਿਸ ਵਾਲਿਆਂ ਨੂੰ ਵੀ ਯਕੀਨ ਨਹੀਂ ਸੀ, ਕਿਉਂਕਿ ਉਹ ਨੋਰਮਲ ਦਿਖਣ ਵਾਲੇ ਬੰਦੇ ਨੇ 105 ਬੰਦਿਆਂ ਨੂੰ ਮਾਰਿਆ ਸੀਗਾ, ਜਿਹਦੇ ਵਿੱਚ ਬੱਚੇ, ਬਜ਼ੁਰਗ ਤੇ ਜਨਾਨੀਆਂ ਨੂੰ ਵੀ ਉਸ ਬੰਦੇ ਨੇ ਖਤਮ ਕੀਤਾ ਸੀਗਾ। ਇਹ ਸੋਸ਼ਲ ਮੀਡੀਆ ਦੇ ਅਨੁਸਾਰ ਆ। ਬਾਕੀ ਉਸ ਦਾ ਖੁਦ ਦਾ ਕੀ ਬਿਆਨ ਸੀਗਾ, ਇਹ ਸੁਣ ਕੇ ਪੁਲਿਸ ਵਾਲੇ ਖੁਦ ਹੈਰਾਨ ਹੋ ਗਏ ਸੀਗੇ। ਤੇ ਦੋਸਤੋ, ਅੱਜ ਦੀ ਸਟੋਰੀ ਇੱਕ ਪੰਜਾਬੀ ਸੀਰੀਅਲ ਕਿਲਰ ਦੇ ਉੱਤੇ ਆ, ਜੋ ਲੁਧਿਆਣਾ ਜਗਰਾਉਂ ਦਾ ਰਹਿਣ ਵਾਲਾ ਸੀ। ਤਾਂ ਟਾਈਮ ਨਾ ਵੇਸਟ ਕਰਦੇ ਹਾਂ, ਆਪਾਂ ਚੱਲਦੇ ਹਾਂ ਸਿੱਧਾ ਅੱਜ ਦੇ ਕੇਸ ਵੱਲ। ਤੇ ਇਸ ਸੀਰੀਅਲ ਕਿਲਰ ਦਾ ਜਨਮ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਜਗਰਾਉਂ ਪਿੰਡ ਪੈਂਦਾ, ਉੱਥੇ ਹੁੰਦਾ। ਤੇ ਇਹਦੇ ਮਾਪਿਓ ਇਹਦਾ ਨਾਮ ਹਰਭਜਨ ਸਿੰਘ ਰੱਖ ਦਿੰਦੇ ਆ। ਇਹ ਟੋਟਲ 3 ਭਰਾ ਤੇ ਇੱਕ ਭੈਣ ਸੀਗੇ। ਤਾਂ ਇਸ ਘਰ ਦੇ ਵਿੱਚ ਪੜ੍ਹਾਈ ਲਿਖਾਈ ਨੂੰ ਕੋਈ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ ਸੀਗੀ, ਜਿਹਦੇ ਕਰਕੇ ਇਹ 7ਵੀਂ ਕਲਾਸ ਤੱਕ ਇਹ ਪੜ੍ਹਿਆ। 7 ਪੜ੍ਹਨ ਤੋਂ ਬਾਅਦ ਇਹ ਆਪਣਾ ਘਰ ਛੱਡ ਕੇ ਲੁਧਿਆਣਾ ਦੇ ਸ਼ਿਮਲਾਪੁਰੀ ਏਰੀਏ ਦੇ ਵਿੱਚ ਚਲਾ ਗਿਆ। ਉੱਥੇ ਜਾ ਕੇ ਇੱਕ ਵੈਲਡਿੰਗ ਦੀ ਸ਼ੋਪ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇੱਕ ਆਂਟੀ ਦੇ ਨਾਲ ਇਹਦੀ ਬਹੁਤ ਵਧੀਆ ਬੋਲਚਾਲ ਸੀਗੀ, ਤਾਂ ਆਂਟੀ ਨੇ ਇਹਨੂੰ ਸ਼ਿਮਲਾਪੁਰੀ ਦੇ ਵਿੱਚ ਇੱਕ ਕਮਰਾ ਵੀ ਦਵਾ ਦਿੱਤਾ ਕਿਰਾਏ ਦੇ ਉੱਤੇ। ਉਸ ਮਕਾਨ ਦੇ ਵਿੱਚ ਜਿੱਥੇ ਇਹ ਕਿਰਾਏ ਤੇ ਰਹਿੰਦਾ ਸੀ, ਉੱਥੋਂ ਦੇ ਮਾਲਕ ਦਾ ਨਾਮ ਸੀਗਾ ਕਰਮਜੀਤ ਸਿੰਘ ਤੇ ਉਹਦੀ ਘਰਵਾਲੀ ਹਰਬੰਸ ਕੌਰ ਸੀ। ਉਹਨਾਂ ਦਾ ਇੱਕ ਛੋਟਾ ਬੱਚਾ ਸੀਗਾ 10 ਸਾਲ ਦਾ, ਜਿਹਦਾ ਨਾਮ ਸੀਗਾ ਜਗਜੀਤ ਸਿੰਘ। ਤਾਂ ਇਹ ਉਸ ਘਰ ਦੇ ਵਿੱਚ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਘੁਲ ਮਿਲ ਗਿਆ ਸੀਗਾ। ਕਰਮਜੀਤ ਸਿੰਘ ਤੇ ਹਰਬੰਸ ਕੌਰ ਇਹਨੂੰ ਆਪਣੇ ਬੱਚੇ ਤਰ੍ਹਾਂ ਟਰੀਟ ਕਰਦੇ ਸੀ, ਕਿਉਂਕਿ ਇਹਦੀ ਵੀ ਉਮਰ ਹਾਲੇ 15 ਸਾਲ ਦੀ ਸੀ। ਤਾਂ ਜਿਹੜਾ ਉਸਦਾ ਛੋਟਾ ਬੱਚਾ ਸੀ 10 ਸਾਲ ਦਾ ਜਗਜੀਤ ਸਿੰਘ, ਇਹ ਦੋਨੇ ਆਪਸ ਦੇ ਵਿੱਚ ਬੜੇ ਵਧੀਆ ਦੋਸਤ ਬਣ ਗਏ। ਇਹਨਾਂ ਨੇ ਖੇਲਣਾ ਕੁੱਦਣਾ ਸ਼ੁਰੂ ਕਰ ਦਿੱਤਾ। ਤੇ ਜਿਹੜੀ ਹਰਬੰਸ ਕੌਰ ਸੀ, ਉਹਦੇ ਘਰ ਦੇ ਵੀ ਕੰਮ ਕਈ ਵਾਰ ਇਹ ਕਰ ਦਿੰਦਾ ਹੁੰਦਾ ਸੀ, ਜੇ ਬੱਚਿਆਂ ਨੂੰ ਘੁਮਾਉਣਾ ਫਿਰਾਉਣਾ, ਨਵਾਉਣਾ ਧੁਆਉਣਾ, ਇਹਨੇ ਯਾਨੀ ਕਿ ਉਹਨਾਂ ਦਾ ਵਿਸ਼ਵਾਸ ਜਿੱਤ ਲਿਆ ਸੀਗਾ। ਬਟ ਇਹ ਉੱਤੇ ਥੋੜੇ ਟਾਈਮ ਰਿਹਾ। ਥੋੜੇ ਟਾਈਮ ਰਹਿਣ ਤੋਂ ਬਾਅਦ ਇਹਨੇ ਜਦੋਂ ਵੈਲਡਿੰਗ ਦੀ ਦੁਕਾਨ ਤੇ ਥੋੜਾ ਬਹੁਤਾ ਕੰਮ ਕਰਕੇ ਚਾਰ ਪੈਸੇ ਜੋੜੇ ਸੀਗੇ, ਇਹਨੇ ਵਾਪਸ ਬਿਨਾਂ ਦੱਸੇ ਉਹਨਾਂ ਨੂੰ ਛੱਡ ਕੇ ਜਗਰਾਉਂ ਵਾਪਸ ਆ ਗਿਆ। ਉੱਥੇ ਇਹਨੇ ਆਪਣੀ ਇੱਕ ਸ਼ੋਪ ਖੋਲੀ। ਸ਼ੋਪ ਤੇ ਜਾ ਕੇ ਇਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਬਟ ਉੱਥੇ ਇਹਨੇ 2-4 ਮਹੀਨੇ ਹੀ ਕੱਢੇ ਸੀਗੇ। ਇਹਦੀ ਕਿਸੇ ਨਾ ਕਿਸੇ ਵਜ੍ਹਾ ਤੋਂ ਜਿਹੜਾ ਦੁਕਾਨ ਦੇ ਉੱਤੇ ਇੱਕ ਹੋਰ ਵਰਕਰ ਰੱਖਿਆ ਸੀ, ਉਹਦੇ ਨਾਲ ਲੜਾਈ ਹੋ ਜਾਂਦੀ। ਇਹ ਆਪਣੀ ਉਹ ਦੁਕਾਨ ਛੱਡ ਕੇ ਹਿਮਾਚਲ ਦੇ ਵਿੱਚ ਚਲਾ ਜਾਂਦਾ। ਹਿਮਾਚਲ ਦੇ ਵਿੱਚ ਜਾ ਕੇ ਇਹ ਮਨੀਕਰਨ ਸਾਹਿਬ ਰਹਿਣ ਲੱਗ ਜਾਂਦਾ। ਉੱਥੇ ਗੁਰਦੁਆਰੇ ਸੇਵਾ ਕਰਨ ਲੱਗ ਜਾਂਦਾ, ਲੰਗਰ ਪਾਣੀ ਛਕਣ ਲੱਗ ਜਾਂਦਾ। ਪੈਸੇ ਦੀ ਕੋਈ ਉੱਥੇ ਪ੍ਰੋਬਲਮ ਨਹੀਂ ਸੀ, ਕਿਉਂਕਿ ਗੁਰੂ ਘਰ ਦੇ ਵਿੱਚ ਲੰਗਰ ਚੱਲਦਾ ਸੀ। ਉੱਥੇ ਇਹਨੂੰ ਦੋ ਯਾਰ ਦੋਸਤ ਮਿਲਦੇ। ਇੱਕ ਦਾ ਨਾਮ ਹੁੰਦਾ ਬਲਜਿੰਦਰ ਸਿੰਘ ਤੇ ਇੱਕ ਮੁੰਡਾ ਹੋਰ ਹੁੰਦਾ ਜਿਹਦਾ ਨੇ ਇਹਨੇ ਕੱਚਾ ਨਾਮ ਰੱਖਿਆ ਹੁੰਦਾ, ਲੰਗੜਾ ਲੰਗੜਾ ਕਰਕੇ ਇਹਨੂੰ ਕਹਿੰਦੇ ਆ।
ਤੇ ਇੱਕ ਬਲਜਿੰਦਰ ਸਿੰਘ, ਇੱਕ ਲੰਗੜਾ ਤੇ ਇਹ ਤਿੰਨੇ ਇਹ ਇੰਨੇ ਪੱਕੇ ਯਾਰ ਦੋਸਤ ਬਣ ਗਏ। ਇਹਨਾਂ ਨੇ ਥੋੜਾ ਟਾਈਮ ਮਨੀਕਰਨ ਸਾਹਿਬ ਦੇ ਵਿੱਚ ਰਹੇ ਤਾਂ ਫਿਰ ਇਹਨਾਂ ਨੇ ਸੋਚਿਆ ਵੀ ਆਪਾਂ ਪੈਸੇ ਕਮਾਉਂਦੇ ਆ, ਪੈਸੇ ਕਮਾਉਣ ਵਾਸਤੇ ਸਾਨੂੰ ਇੱਥੋਂ ਨਿਕਲਣਾ ਪੈਣਾ, ਤੇ ਇਹ ਸਾਰਾ ਕੁਝ ਛੱਡ ਛਡਾ ਕੇ ਆਗਰਾ ਚਲੇ ਗਏ। ਆਗਰਾ ਵਿੱਚ ਜਾ ਕੇ ਇਹਨਾਂ ਨੇ ਉੱਥੋਂ ਦੇ ਇੱਕ ਗੁਰਦੁਆਰੇ ਦੇ ਕੋਲ ਆਪਣਾ ਕਮਰਾ ਲੈ ਲਿਆ, ਕਿਉਂਕਿ ਉੱਥੇ ਵੀ ਲੰਗਰ ਪਾਣੀ ਦੀ ਕੋਈ ਤੰਗੀ ਨਹੀਂ ਸੀ, ਜਿਹਦੇ ਕਰਕੇ ਇਹਨਾਂ ਨੇ ਗੁਰਦੁਆਰੇ ਦੇ ਕੋਲ ਹੀ ਇਹ ਘਰ ਲੈਂਦੇ ਸੀ। ਜ਼ਿਆਦਾਤਰ ਇਹ ਭੀੜ ਭੜੱਕੇ ਦੇ ਵਿੱਚ ਹੀ ਰਹਿੰਦੇ ਸੀਗੇ। ਜਿੱਥੇ ਇਹਨਾਂ ਨੇ ਕਿਰਾਏ ਤੇ ਮਕਾਨ ਲਿਆ ਸੀ, ਇਹਨਾਂ ਨੇ ਬਹਿ ਕੇ ਉੱਥੇ ਉਸ ਮਾਲਕ ਤੇ ਮਾਲਕਣ ਨੂੰ ਮਾਰਨ ਵਾਸਤੇ ਹੀ ਪਲਾਨ ਬਣਾ ਲਿਆ ਸੀਗਾ। ਇਹਨਾਂ ਨੇ ਪਲਾਨ ਬਣਾਇਆ ਵੀ ਜੋ ਇਹਨਾਂ ਦੇ ਕੋਲ ਪੈਸਾ ਹੈਗਾ ਅਸੀਂ ਸਾਰਾ ਇੱਥੋਂ ਦੀ ਚੱਕ ਕੇ ਲੈ ਜਾਂਗੇ, ਇਹਨਾਂ ਨੂੰ ਇੱਥੇ ਖਤਮ ਕਰ ਦਿੰਦੇ ਆ। ਇਹਨਾਂ ਤਿੰਨਾਂ ਨੇ ਪਲਾਨ ਬਣਾ ਕੇ ਸ਼ਾਮ ਨੂੰ ਉਸ ਮਕਾਨ ਮਾਲਕ ਤੇ ਮਕਾਨ ਮਾਲਕਿਨ ਨੂੰ ਦੋਨਾਂ ਨੂੰ ਮਾਰ ਕੇ, ਗਲਾ ਘੋਟ ਕੇ, ਉਹਨਾਂ ਦੀ ਤਿਜੋਰੀ ਚੋਂ ਜੋ ਸੋਨਾ ਸੀ ਤਾਂ ਪੈਸਾ ਸੀਗਾ ਲੁੱਟ ਕੇ ਤਿੰਨੇ ਭੱਜ ਕੇ ਫਰਾਰ ਹੋ ਗਏ। ਭੱਜਦੇ ਭੱਜਦੇ ਰਾਹ ਦੇ ਵਿੱਚ ਇਹਨਾਂ ਨੇ ਇੱਕ ਟੈਕਸੀ ਡਰਾਈਵਰ ਨੂੰ ਰੋਕਿਆ ਟੈਕਸੀ ਲਈ, ਤਾਂ ਰਾਸਤੇ ਦੇ ਵਿੱਚ ਇਹਨਾਂ ਨੇ ਟੈਕਸੀ ਡਰਾਈਵਰ ਨੂੰ ਮਾਰ ਕੇ ਉਹਦੀ ਟੈਕਸੀ ਖੋਹ ਕੇ ਭੱਜ ਲਏ। ਅੱਗੇ ਜਾ ਕੇ ਇਹਨਾਂ ਦੀ ਟੈਕਸੀ ਦਾ ਐਕਸੀਡੈਂਟ ਹੋ ਗਿਆ, ਕਿਉਂਕਿ ਇਹਨਾਂ ਵਿੱਚੋਂ ਕਿਸੇ ਨੂੰ ਵੀ ਗੱਡੀ ਪ੍ਰੋਪਰ ਚਲਾਣੀ ਨਹੀਂ ਸੀ ਆਉਂਦੀ। ਤਾਂ ਇਹਨਾਂ ਨੇ ਸੇਮ ਇਦਾਂ ਹੀ ਕੰਮ ਅੱਗੇ ਕੀਤਾ, ਇੱਕ ਟੈਕਸੀ ਡਰਾਈਵਰ ਦੇ ਕੋਲੋਂ ਦੁਬਾਰਾ ਟੈਕਸੀ ਲਈ ਤੇ ਇਹਨਾਂ ਨੇ ਉਸੇ ਟੈਕਸੀ ਡਰਾਈਵਰ ਨੂੰ ਦੁਬਾਰਾ ਫਿਰ ਖਤਮ ਕਰ ਦਿੱਤਾ। ਤੇ ਇਹ ਟੈਕਸੀ ਲੈ ਕੇ ਜਾ ਹੀ ਰਹੇ ਸੀਗੇ, ਰਾਸਤੇ ਦੇ ਵਿੱਚ ਇੱਕ ਟਰਾਲੀ ਦੇ ਵਿੱਚ ਇਹਨਾਂ ਦੀ ਗੱਡੀ ਵੱਜੀ, ਐਕਸੀਡੈਂਟ ਹੋ ਗਿਆ। ਰਾਤ ਦਾ ਟਾਈਮ ਹੋਣ ਕਰਕੇ ਇਹ ਈਜ਼ੀਲੀ ਭੱਜ ਕੇ ਫਰਾਰ ਹੋ ਰਹੇ ਸੀਗੇ। ਤਾਂ ਫਿਰ ਇਹਨਾਂ ਨੇ ਦੇਖਿਆ ਦਰਬਾਰ ਸਾਹਿਬ ਨੂੰ ਜਾਣ ਵਾਸਤੇ ਨਾ ਇੱਕ ਟਰੱਕ ਜਾ ਰਿਹਾ ਸੀਗਾ ਅੰਮ੍ਰਿਤਸਰ ਵਾਲੇ ਪਾਸੇ। ਤੇ ਦਰਬਾਰ ਸਾਹਿਬ ਵੱਲ ਜਦੋਂ ਟਰੱਕ ਜਾਂਦਾ ਦੇਖਿਆ ਵੀ ਇਹਨਾਂ ਨੇ ਕਿਹਾ ਵੀ ਭੀੜ ਦੇ ਵਿੱਚ ਆਪਾਂ ਲੰਘ ਜਾਂਗੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ। ਤਾਂ ਇਹਨਾਂ ਨੇ ਉਸ ਟਰੱਕ ਦੇ ਵਿੱਚ ਜਾ ਕੇ ਬਹਿ ਕੇ ਦਰਬਾਰ ਸਾਹਿਬ ਨੂੰ ਚਲੇ ਗਏ। ਕਿਸੇ ਨੂੰ ਕੋਈ ਖਬਰ ਨਹੀਂ, ਕੋਈ ਸ਼ੱਕ ਨਹੀਂ ਵੀ ਇਹ ਪਿੱਛੇ ਕਿੰਨਾ ਵੱਡਾ ਕਾਂਡ ਕਰਕੇ ਆਏ ਹੋਏ ਸੀਗੇ। ਹੁਣ ਤੱਕ ਇਹਨਾਂ ਨੇ ਟੋਟਲ 4 ਜਣਿਆਂ ਨੂੰ ਖਤਮ ਕਰ ਦਿੱਤਾ ਸੀਗਾ। ਇਹਦਾ ਅਸਲੀ ਨਾਮ ਹਰਭਜਨ ਸਿੰਘ ਸੀਗਾ, ਬਟ ਇਹਨੇ ਮਨੀਕਰਨ ਸਾਹਿਬ ਜਦੋਂ ਹਿਮਾਚਲ ਦੇ ਵਿੱਚ ਗਿਆ, ਇਹਨੇ ਆਪਣਾ ਨਾਮ ਹਰਭਜਨ ਤੋਂ ਬਲਦੇਵ ਸਿੰਘ ਰੱਖ ਲਿਆ ਸੀ। ਕਿਸੇ ਨੂੰ ਨਹੀਂ ਸੀ ਪਤਾ ਵੀ ਇਹਦਾ ਅਸਲੀ ਨਾਮ ਹਰਭਜਨ ਸਿੰਘ ਆ। ਬਲਦੇਵ ਸਿੰਘ ਦੇ ਨਾਮ ਤੋਂ ਹੀ ਆਪਣੇ ਆਪ ਨੂੰ ਇੰਟਰੋਡਿਊਸ ਕਰਦਾ ਸੀਗਾ। ਉਸ ਤੋਂ ਬਾਅਦ ਜਦੋਂ ਇਹ ਅੰਮ੍ਰਿਤਸਰ ਦੇ ਵਿੱਚ ਗਏ, ਉੱਥੇ ਇਹਨੂੰ ਇੱਕ ਲਾਡੀ ਨਾਮ ਦਾ ਇਹਦਾ ਯਾਰ ਦੋਸਤ ਮਿਲਿਆ, ਜੋ ਮਨੀਕਰਨ ਸਾਹਿਬ ਦੇ ਵਿੱਚ ਇਹਨੂੰ ਮਿਲਿਆ ਸੀਗਾ। ਇਹਨੇ ਉਹਦੇ ਕੋਲ ਜਾ ਕੇ ਕਿਹਾ ਵੀ ਮੈਨੂੰ ਕਿਤੇ ਨਾ ਕਿਤੇ ਕੰਮ ਕਾਰ ਲਗਵਾ ਦੇ। ਤਾਂ ਉਹ ਜਿਹੜਾ ਲਾਡੀ ਯਾਰ ਦੋਸਤ ਸੀਗਾ, ਉਹਨੇ ਆਪਣੇ ਭਰਾ ਦੀ ਹੀ ਇੱਕ ਸ਼ੋਪ ਸੀ ਪੇਂਟ ਵਾਲੀ, ਉਹਦੇ ਤੇ ਲਗਵਾ ਦਿੱਤਾ। ਤੇ ਇਹ ਇੰਨੇ ਕੁ ਜ਼ਿਆਦਾ ਲਾਲਚੀ ਸੀਗੇ, ਜਿਹੜੇ ਯਾਰ ਦੋਸਤ ਨੇ ਆਪਣੇ ਭਰਾ ਦੇ ਕੋਲ ਲਗਵਾਇਆ ਸੀਗਾ, ਉਸ ਭਰਾ ਦਾ ਸਕੂਟਰ ਚੋਰੀ ਕਰਨ ਵਾਸਤੇ ਹੀ ਇਹਨਾਂ ਨੇ ਇੱਕ ਪਲਾਨ ਬਣਾ ਲਿਆ। ਇਹ ਰਾਤ ਨੂੰ ਗਏ, ਇਹਨੇ ਲਾਡੀ ਦੇ ਭਰਾ ਨੂੰ ਹੀ ਜਾਨ ਤੋਂ ਮਾਰ ਕੇ ਉਹਦਾ ਸਕੂਟਰ ਚੋਰੀ ਕਰਕੇ ਤਿੰਨੇ ਜਾਣੇ ਫਰਾਰ ਹੋ ਗਏ। ਰਾਸਤੇ ਦੇ ਵਿੱਚ ਇਹਨਾਂ ਨੇ ਉਸ ਟਾਈਮ ਉਹ ਸਕੂਟਰ ਬਹੁਤ ਘੱਟ ਪੈਸਿਆਂ ਦੇ ਵਿੱਚ ਵੇਚ ਦਿੱਤਾ। ਸੰਨ 2000 ਦੀ ਇਹ ਗੱਲ ਆ। ਤਾਂ ਉਸ ਟਾਈਮ ਸਕੂਟਰ ਵੀ ਯਾਨੀ ਕਿ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਤਾਂ ਇਹਨਾਂ ਨੇ ਉਹ ਸਕੂਟਰ ਲੈ ਕੇ ਸਸਤੇ ਦੇ ਵਿੱਚ ਵੇਚ ਦਿੱਤਾ। ਤਾਂ ਮੂਹਰੇ ਵੀ ਬੰਦਾ ਸੀਗਾ, ਉਹਨੇ ਵੀ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ। ਉਹਨੇ ਦੇਖਿਆ ਵੀ ਚੰਗੇ ਭਲੇ ਸਰਦਾਰ ਬੰਦੇ ਆ। ਅਸਲ ਦੇ ਵਿੱਚ ਇਹ ਮੋਨੇ ਸੀਗੇ, ਜਦੋਂ ਗੁਰਦੁਆਰਿਆਂ ਦੇ ਵਿੱਚ ਰਹਿਣ ਲੱਗੇ, ਸੇਵਾ ਕਰਨ ਲੱਗੇ, ਇਹਨਾਂ ਨੇ ਆਪਣਾ ਸਰਦਾਰ ਬਣ ਕੇ ਨਾ ਭੇਸ ਬਦਲ ਲਿਆ ਹੋਇਆ ਸੀਗਾ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਬਲਦੇਵ ਸਿੰਘ ਸੀਗਾ, ਉਹ ਸਕੂਟਰ ਵੇਚਣ ਤੋਂ ਬਾਅਦ ਜਿਹੜੇ ਪੈਸੇ ਬਚੇ ਸੀਗੇ, ਉਹ ਵਾਪਸ ਆਪਣੇ ਜਗਰਾਉਂ ਪਿੰਡ ਆ ਗਿਆ। ਜਗਰਾਉਂ ਪਿੰਡ ਦੇ ਵਿੱਚ ਆ ਕੇ ਉਹਨੇ ਆਪਣੇ ਘਰਦਿਆਂ ਨੂੰ ਕਿਹਾ ਵੀ ਮੇਰਾ ਵਿਆਹ ਕਰ ਦਿਓ। ਉਹਨਾਂ ਨੇ ਕਿਹਾ ਵੀ ਦੇਖ, ਤੂੰ ਪਹਿਲਾਂ ਵੀ ਲੜਾਈ ਝਗੜਾ ਕਰਕੇ ਚਲਾ ਗਿਆ, ਕਿਉਂਕਿ ਤੇਰੀ ਕਿਸੇ ਨਾਲ ਜ਼ਿਆਦਾ ਬਣਦੀ ਨਹੀਂ, ਜਿਹਦੇ ਕਰਕੇ ਉਹਨਾਂ ਨੇ ਕਿਹਾ ਸੀ ਪਹਿਲੇ ਤੂੰ ਕੋਈ ਨਾ ਕੋਈ ਕੰਮ ਕਾਰ ਕਰ, ਜਦੋਂ ਤੂੰ ਕੰਮ ਕਰਨ ਲੱਗ ਗਿਆ, ਕੋਈ ਪੈਸੇ ਚਾਰ ਕਮਾਉਣ ਲੱਗ ਗਿਆ, ਫਿਰ ਅਸੀਂ ਤੇਰਾ ਵਿਆਹ ਕਰ ਦੇਵਾਂਗੇ। ਤਾਂ ਫਿਰ ਇਹ ਮਹੀਨਾ ਡੇਢ ਮਹੀਨਾ ਆਪਣਾ ਵਾਪਸ ਪਿੰਡ ਦੇ ਵਿੱਚ ਜਗਰਾਉਂ ਰਿਹਾ, ਬਟ ਇਹਨੇ ਦੇਖਿਆ ਵੀ ਕੋਈ ਪੈਸੇ ਦਾ ਕੰਮ ਕਰਦਾ ਨਹੀਂ ਸੈੱਟ ਬਣ ਰਿਹਾ, ਤਾਂ ਇਹ ਦੁਬਾਰਾ ਵਾਪਸ ਉੱਥੇ ਹੀ ਸ਼ਿਮਲਾਪੁਰੀ ਦੇ ਵਿੱਚ, ਜਿੱਥੇ ਕਰਮਜੀਤ ਸਿੰਘ ਤੇ ਹਰਬੰਸ ਕੌਰ ਰਹਿੰਦੇ ਸੀਗੇ ਤੇ ਜਿੱਥੇ ਉਹਨਾਂ ਦਾ ਮੁੰਡਾ ਸੀ 10 ਸਾਲ ਦਾ ਜਗਜੀਤ ਸਿੰਘ, ਉਹ ਇਸ ਟਾਈਮ 12 ਸਾਲ ਦਾ ਮੁੰਡਾ ਹੋ ਗਿਆ ਸੀਗਾ, ਤੇ ਉਹਦੇ ਦੇ ਘਰ ਦੇ ਵਿੱਚ ਦੁਬਾਰਾ ਚਲਾ ਗਿਆ। ਕਹਿੰਦਾ ਵੀ ਹੁਣ ਮੈਂ ਰਹਿ ਕੇ ਇੱਥੇ ਕੰਮ ਕਰੂੰਗਾ। ਤਾਂ ਫਿਰ ਬਲਦੇਵ ਸਿੰਘ ਨੇ ਲੁਧਿਆਣੇ ਤੋਂ ਸਸਤਾ ਸਮਾਨ ਚੱਕ ਕੇ ਆਪਣੇ ਕੋਲ ਰੱਖਣਾ ਸ਼ੁਰੂ ਕਰ ਦਿੱਤਾ, ਤਾਂ ਅੱਗੇ ਦੁਕਾਨਾਂ ਤੇ ਮਹਿੰਗਾ ਕਰਕੇ ਵੇਚਦਾ ਹੁੰਦਾ ਸੀਗਾ। ਇਦਾਂ ਦਾ ਕੰਮਕਾਰ ਵਧੀਆ ਚੱਲਦਾ ਰਿਹਾ। ਤਾਂ ਫਿਰ ਜਿਹੜਾ ਕਰਮਜੀਤ ਸਿੰਘ ਸੀਗਾ, ਜਿਹੜਾ ਇਹਦਾ ਮਕਾਨ ਮਾਲਕ ਸੀਗਾ, ਉਹਦੇ ਭਤੀਜੇ ਦਾ ਵਿਆਹ ਸੀਗਾ, ਤਾਂ ਨਾਲ ਦੇ ਹੀ ਦੋ ਘਰ ਛੱਡ ਕੇ ਉਹਦਾ ਵਿਆਹ ਸੀਗਾ, ਤਾਂ ਜਿੱਥੇ ਸਾਰੇ ਜਾਣੇ ਵਿਆਹ 'ਚ ਉਲਝੇ ਹੋਏ ਸੀਗੇ। ਪਰ ਉਸ ਦਿਨ ਜਿਹੜੀ ਹਰਬੰਸ ਕੌਰ ਸੀਗੀ, ਉਹ ਆਪਣੇ ਘਰ ਦੇ ਵਿੱਚ ਹੀ ਆਪਣੇ ਘਰ ਦੇ ਬਚੇ ਖੁਚੇ ਕੰਮ ਜਿਹੜੇ ਸੀਗੇ ਉਹ ਕਰਦੀ ਪਈ ਸੀਗੀ, ਤਾਂ ਇਹ ਘਰੋਂ ਦੀ ਚਲਾ ਗਿਆ ਹੋਇਆ ਸੀਗਾ ਕੰਮ ਕਰਨ ਵਾਸਤੇ। ਤਾਂ ਉਹਦਾ ਜਿਹੜਾ ਮੁੰਡਾ ਸੀਗਾ ਜਗਜੀਤ, ਉਹ ਦੁਪਹਿਰ ਨੂੰ ਵਿਆਹ ਤੋਂ ਥੱਕ ਹਾਰ ਕੇ ਵਾਪਸ ਘਰ ਦੇ ਵਿੱਚ ਆ ਗਿਆ। ਉਹਨੇ ਦੇਖਿਆ ਵੀ ਮੰਮੀ ਹਾਲੇ ਤੱਕ ਵਿਆਹ ਦੇ ਵਿੱਚ ਨਹੀਂ ਆਈ। ਉਹਨੇ ਆ ਕੇ ਬੈੱਡ ਦੇ ਉੱਤੇ ਲੰਮਾ ਪੈ ਕੇ ਆਪਣੀ ਮਾਂ ਨੂੰ ਹਾਕਾਂ ਮਾਰਨੇ ਸ਼ੁਰੂ ਕਰ ਦਿੱਤੇ, ਜਿੱਦਾਂ ਬੱਚੇ ਆ ਕੇ ਘਰ ਦੇ ਵਿੱਚ ਕਹਿੰਦੇ ਹੀ ਆ, ਮੰਮੀ ਕਿੱਥੇ ਆ, ਪਾਣੀ ਚਾਹੀਦਾ, ਰੋਟੀ ਪਾਣੀ ਚਾਹੀਦਾ, ਇਦਾਂ। ਜਦੋਂ ਉਹਨੇ ਘਰ ਦੇ ਵਿੱਚ ਆ ਕੇ ਆਵਾਜ਼ਾਂ ਮਾਰੀਆਂ, ਮੰਮੀ ਮੰਮੀ, ਤਿੰਨ ਚਾਰ ਵਾਰੀ ਉਹਨੇ ਚਾਰ ਬੋਲਿਆ ਤੇ ਉਹਦੀ ਮੰਮੀ ਦੀ ਕੋਈ ਆਵਾਜ਼ ਨਹੀਂ ਆਈ। ਉਸ ਤੋਂ ਬਾਅਦ ਇਹਨੇ ਦੇਖਿਆ ਵੀ ਮੰਮੀ ਦੀ ਆਵਾਜ਼ ਨਹੀਂ ਆ ਰਹੀ, ਇਹਨੇ ਪੂਰਾ ਘਰ ਲੱਭਣਾ ਸ਼ੁਰੂ ਕਰ ਦਿੱਤਾ। ਇਹਨੇ ਸੋਚਿਆ ਵੀ ਸ਼ਾਇਦ ਮੰਮੀ ਵਿਆਹ ਤੇ ਚਲੀ ਗਈ ਹੈ। ਤਾਂ ਫਿਰ ਦੁਬਾਰਾ ਉਸ ਵਿਆਹ ਦੇ ਵਿੱਚ ਗਿਆ, ਤਾਂ ਫਿਰ ਜਦੋਂ ਇਹਦੀ ਮੰਮੀ ਨਹੀਂ ਲੱਭੀ, ਇਹਨੇ ਲੱਗਾ ਵੀ ਸ਼ਾਇਦ ਕੰਮ ਕਾਰ ਦੇ ਵਿੱਚ ਬਿਜ਼ੀ ਹੋਣੀ ਆ। ਇਹ ਵਾਪਸ ਘਰ ਦੇ ਵਿੱਚ ਆ ਕੇ ਬੈੱਡ ਦੇ ਉੱਤੇ ਲੇਟ ਗਿਆ। ਤਾਂ ਫਿਰ ਇਹਨੇ ਸੋਚਿਆ ਵੀ ਮੰਮੀ ਨਾ ਵਿਆਹ ਦੇ ਵਿੱਚ ਮਿਲੇ ਨਾ ਘਰ ਦੇ ਵਿੱਚ ਮਿਲੇ ਆ, ਮੈਂ ਇੱਕ ਵਾਰ ਦੁਬਾਰਾ ਦੇਖਦਾ। ਇਹ ਜਦੋਂ ਦੁਬਾਰਾ ਉੱਤਰ ਕੇ ਬੈੱਡ ਦੇ ਥੱਲੋਂ ਦੀ ਬੂਟ ਕੱਢਣ ਲੱਗਾ ਤੇ ਇਹਨੇ ਬੈੱਡ ਥੱਲੇ ਧਿਆਨ ਮਾਰਿਆ ਤੇ ਇਹਦੀ ਮੰਮੀ ਜਿਹੜੀ ਹਰਬੰਸ ਕੌਰ ਸੀ, ਉਹਦੀ ਡੈੱਡ ਬੋਡੀ ਉੱਥੇ ਬੈੱਡ ਥੱਲੇ ਪਈ ਹੁੰਦੀ ਆ। ਤਾਂ ਫਿਰ ਇਹ ਭੱਜ ਕੇ ਜਾ ਕੇ ਜਗਜੀਤ ਆਪਣੇ ਡੈਡੀ ਨੂੰ ਵਿਆਹ ਵਾਲੇ ਘਰ ਤੋਂ ਲੈ ਕੇ ਆਉਂਦਾ। ਜਦੋਂ ਸਾਰੇ ਜਾਣੇ ਵਾਪਸ ਉੱਥੇ ਪਹੁੰਚਦੇ ਘਰ ਦੇ ਵਿੱਚ, ਤੇ ਉਹ ਘਰ ਦੇ ਵਿੱਚ ਰੌਲਾ ਪੈ ਜਾਂਦਾ ਵੀ ਇੱਕ ਪਾਸੇ ਭਤੀਜੇ ਦਾ ਵਿਆਹ ਚੱਲਦਾ ਪਿਆ, ਦੂਜੇ ਪਾਸੇ ਚੰਗੀ ਭਲੀ ਨੂੰ ਛੱਡ ਕੇ ਘਰ ਦੇ ਵਿੱਚ ਗਏ ਸੀ, ਤਾਂ ਇਹ ਕੀ ਕਾਂਡ ਹੋ ਗਿਆ? ਉੱਥੇ ਸਿਰਫ ਇੱਕੋ ਬੰਦੇ ਦੇ ਉੱਤੇ ਸ਼ੱਕ ਗਿਆ, ਉਹ ਸੀਗਾ ਸਿਰਫ ਬਲਦੇਵ ਸਿੰਘ, ਕਿਉਂਕਿ ਉਹ ਨਾ ਵਿਆਹ ਦੇ ਵਿੱਚ ਸੀਗਾ, ਨਾ ਉਹ ਕੰਮ ਤੇ ਸੀਗਾ ਤੇ ਨਾ ਉਹ ਘਰੇ ਸੀਗਾ, ਤੇ ਉਸ ਘਰ ਦੇ ਵਿੱਚੋਂ ਦੀ ਗਹਿਣੇ ਤੇ ਜੋ ਪੈਸਾ ਸੀਗਾ ਚੋਰੀ ਕੀਤਾ ਗਿਆ ਸੀ, ਕਿਉਂਕਿ ਭਤੀਜੇ ਦਾ ਵਿਆਹ ਸੀ ਤਾਂ ਉਹਨੂੰ ਪਤਾ ਸੀਗਾ ਵੀ ਹੁਣ ਪੈਸੇ ਤਾਂ ਗਹਿਣੇ ਹੋਣਗੇ। ਤਾਂ ਉਹਨੇ ਕੀ ਕੀਤਾ, ਹਰਬੰਸ ਕੌਰ ਨੂੰ, ਜਿਹੜੀ ਉਹਦੀ ਮਾਂ ਬਣੀ ਹੋਈ ਸੀਗੀ, ਪੁੱਤਾਂ ਵਾਂਗੂ ਉਹਨੂੰ ਪਾਲਦੀ ਪਈ ਸੀ, ਉਸ ਦੀ ਹੀ ਚੁੰਨੀ ਦੇ ਨਾਲ ਉਹਦਾ ਗਲ ਘੋਟ ਕੇ ਬੈੱਡ ਥੱਲੇ ਸੁੱਟ ਕੇ ਪੈਸੇ ਤੇ ਗਹਿਣੇ ਲੁੱਟ ਕੇ ਲੈ ਜਾ ਚੁੱਕਿਆ ਸੀਗਾ। ਤਾਂ ਫਿਰ ਜਿਹੜਾ ਕਰਮਜੀਤ ਸਿੰਘ ਸੀਗਾ, ਉਹਨੇ ਪੁਲਿਸ ਦੇ ਵਿੱਚ ਰਿਪੋਰਟ ਕੀਤੀ। ਉਹਨੇ ਦੱਸਿਆ ਵੀ ਇਸ ਤਰੀਕੇ ਦਾ ਬੰਦਾ ਮੇਰੇ ਕੋਲ ਰਹਿੰਦਾ ਸੀਗਾ, ਕਿਰਾਏ ਦੇ ਉੱਤੇ ਇਹਨੂੰ ਰੱਖਿਆ ਸੀਗਾ ਤੇ ਇਹ ਕਾਂਡ ਕਰਕੇ ਗਿਆ ਹੋ ਸਕਦਾ ਵਾ, ਪਲੀਜ਼ ਇਹਨੂੰ ਲੱਭੋ। ਉਹਦਾ ਸਕੈਚ ਬਣਾ ਲਿੱਤਾ ਗਿਆ, ਬਟ ਉਹ ਵਾਇਰਲ ਨਹੀਂ ਕੀਤਾ ਗਿਆ ਸੀਗਾ ਕਿਉਂਕਿ ਯਕੀਨ ਨਹੀਂ ਸੀਗਾ ਵੀ ਵਾਕਈ ਉਹਨੇ ਕੀਤਾ ਕਿ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਜਿਹੜਾ ਬਲਦੇਵ ਸਿੰਘ ਸੀਗਾ, ਉਹਨੇ ਜਿਹੜਾ ਉਹਦਾ ਯਾਰ ਦੋਸਤ ਸੀਗਾ ਇੱਕ ਬਲਜਿੰਦਰ, ਜਿਹੜਾ ਉਹਦੇ ਨਾਲ ਮਨੀਕਰਨ ਸਾਹਿਬ ਦੇ ਵਿੱਚ ਮਿਲਿਆ ਸੀਗਾ, ਇਹ ਦੁਬਾਰਾ ਉਹਦੇ ਨਾਲ ਇਹਨੇ ਟਾਈ ਅਪ ਕਰਕੇ ਇਹ ਦੋਨੇ ਜਾਣੇ ਮਹਾਰਾਸ਼ਟਰ ਵੱਲ ਨੂੰ ਭੱਜ ਲਏ। ਮਹਾਰਾਸ਼ਟਰ ਦੇ ਵਿੱਚ ਜਾ ਕੇ ਇਹਨਾਂ ਨੇ ਉੱਥੇ ਗੁਰਦੁਆਰੇ ਦੇ ਕੋਲ ਇੱਕ ਰੈਂਟ ਦੇ ਉੱਤੇ ਕਮਰਾ ਦੁਬਾਰਾ ਲਿਆ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਤਾਂ ਮਹਾਰਾਸ਼ਟਰ ਦੇ ਵਿੱਚ ਬਲਦੇਵ ਸਿੰਘ ਨੂੰ ਇੱਕ ਗੁਲਜ਼ਾਰ ਨਾਮ ਦਾ ਬੰਦਾ ਮਿਲਦਾ। ਬਲਜਿੰਦਰ ਸਿੰਘ, ਗੁਲਜ਼ਾਰ ਤੇ ਬਲਦੇਵ ਸਿੰਘ, ਇਹ ਤਿੰਨੇ ਮਿਲ ਕੇ ਮੁੰਬਈ ਦੇ ਵਿੱਚ ਚਲੇ ਜਾਂਦੇ ਆ। ਉੱਥੇ ਮੁੰਬਈ ਦੇ ਵਿੱਚ ਜਾ ਕੇ ਗੁੜਗਾਉਂ ਦੇ ਵਿੱਚ ਗੁਲਜ਼ਾਰ ਸਿੰਘ ਇਹਨਾਂ ਨੂੰ ਇੱਕ ਚੂੜੀਆਂ ਵਾਲੀ ਫੈਕਟਰੀ ਦੇ ਵਿੱਚ ਲਗਾ ਦਿੰਦਾ, ਜਿੱਥੇ ਚੂੜੀਆਂ ਤਿਆਰ ਹੁੰਦੀਆਂ ਸੀਗੀਆਂ। ਫਿਰ ਉੱਥੇ ਜਾ ਕੇ ਇਹਨਾਂ ਦੇ ਦਿਮਾਗ ਦੇ ਵਿੱਚ ਦੁਬਾਰਾ ਫਿਰ ਲਾਲਚ ਆ ਗਿਆ ਵੀ ਕਿੰਨਾ ਟਾਈਮ ਅਸੀਂ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਰਵਾਂਗੇ। ਤਾਂ ਫਿਰ ਗੁਲਜ਼ਾਰ ਸਿੰਘ ਖੁਦ, ਜਿਹੜਾ ਇਹਨਾਂ ਨੂੰ ਫੈਕਟਰੀ ਦੇ ਵਿੱਚ ਲਵਾ ਕੇ ਗਿਆ ਸੀਗਾ, ਉਹ ਖੁਦ ਇਸ ਪਲਾਨ ਦਾ ਮਾਸਟਰਮਾਈਂਡ ਬਣਿਆ ਹੋਇਆ ਸੀ। ਉਹਨੇ ਕਿਹਾ ਵੀ ਆਪਾਂ ਮਿਲ ਕੇ ਇਸ ਫੈਕਟਰੀ ਦੇ ਮਾਲਕ ਨੂੰ ਹੀ ਮਾਰ ਕੇ ਸਾਰਾ ਪੈਸਾ ਲੈ ਜਾਂਦੇ ਆ। ਇਹਨਾਂ ਨੇ ਉਹਦੇ ਕੋਲੋਂ ਦੀ ਇੱਕ ਖਾਲੀ ਚੈੱਕ ਦੇ ਉੱਤੇ ਸਾਈਨ ਵੀ ਕਰਵਾ ਲਏ ਸੀਗੇ। ਕਰਵਾ ਕੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਉੱਥੇ ਵਰਕਰ ਕੰਮ ਕਰਦੇ ਸੀਗੇ, ਉਹਨਾਂ ਨੂੰ ਸਮਝਾਇਆ ਵੀ, ਕਹਿੰਦਾ ਵੀ ਐਦਾਂ ਅਸੀਂ ਆਹ ਕੰਮ ਕਰਨਾ, ਤੁਸੀਂ ਸਾਡਾ ਸਾਥ ਦਿਓ। ਤੇ ਕੁਝ ਬੰਦੇ ਇਹਨਾਂ ਦਾ ਸਾਥ ਦੇਣ ਲਈ ਤਿਆਰ ਹੋ ਗਏ, ਬਟ ਕਈ ਬੰਦੇ ਕਹਿੰਦੇ ਵੀ ਸਾਨੂੰ ਇੱਥੇ ਫੈਕਟਰੀ ਦੇ ਵਿੱਚ ਇੰਨਾ ਟਾਈਮ ਕੰਮ ਕਰਦਿਆਂ ਨੂੰ ਹੋ ਗਿਆ, ਸਾਡੀ ਰੋਜੀ ਰੋਟੀ ਚੱਲਦੀ ਆ, ਅਸੀਂ ਇਹ ਕੰਮ ਨਹੀਂ ਕਰਨਾ। ਤਾਂ ਇਹਨਾਂ ਨੇ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਰਾਤ ਦਾ ਟਾਈਮ ਸੀਗਾ, ਇਹਨਾਂ ਤਿੰਨਾਂ ਜਣਾਂ ਨੇ ਰਲ ਕੇ ਦੋ ਤਿੰਨ ਜਾਣੇ ਨਾਲ ਹੋਰ ਰਲਾ ਲਏ ਸੀ, ਟੋਟਲ ਇਹ 5-6 ਜਾਣੇ ਸੀਗੇ। ਇਹਨਾਂ ਨੇ ਮਿਲ ਕੇ ਉਸ ਫੈਕਟਰੀ ਦੇ ਮਾਲਕ ਨੂੰ ਵੀ ਗਲ ਘੋਟ ਕੇ ਮਾਰ ਦਿੱਤਾ। ਤਾਂ ਉੱਥੋਂ ਦੇ ਜਿਹੜੇ ਕੁਝ ਵਰਕਰ ਰਾਤ ਨੂੰ ਡਿਊਟੀ ਕਰਦੇ ਪਏ ਸੀ, ਕੰਮ ਕਰਦੇ ਪਏ ਸੀਗੇ, ਇਹਨਾਂ ਨੇ 4-5 ਜਣਿਆਂ ਨੂੰ ਉਹਨਾਂ ਨੂੰ ਵੀ ਮਾਰ ਕੇ ਉੱਥੋਂ ਦੀ ਸਾਰਾ ਪੈਸਾ ਲੁੱਟ ਕੇ ਲੈ ਕੇ ਫਰਾਰ ਹੋ ਗਏ ਸੀਗੇ। ਬਟ ਥੋੜਾ ਟਾਈਮ ਦੇ ਵਿੱਚ ਹੀ ਪੁਲਿਸ ਵਾਲਿਆਂ ਨੇ ਜਦੋਂ ਉਸ ਵੱਡੇ ਫੈਕਟਰੀ ਦੇ ਮਾਲਕ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ, ਜਿਹੜੇ ਕੰਮ ਇੱਥੇ ਵਰਕਰ ਕਰਦੇ ਸੀਗੇ, ਉਹਨਾਂ ਨੂੰ ਥੋੜੇ ਟਾਈਮ ਦੇ ਵਿੱਚ ਹੀ ਫੜ ਲਿਆ, ਜਿਹਦੇ ਵਿੱਚ ਬਲਜਿੰਦਰ ਸਿੰਘ ਤੇ ਉਹ ਗੁਲਜ਼ਾਰ ਸਿੰਘ, ਇਹ ਦੋਨੇ ਜਾਣੇ ਅਰੈਸਟ ਕਰ ਲਿੱਤੇ ਗਏ। ਤਾਂ ਇਹਨਾਂ ਦੇ ਨਾਲ ਜਿਹੜੇ 3-4 ਜਾਣੇ ਹੋਰ ਰਲੇ ਸੀਗੇ, ਉਹ ਵੀ ਅਰੈਸਟ ਹੋ ਗਏ। ਬਟ ਜਿਹੜਾ ਇਹ ਬਲਦੇਵ ਸਿੰਘ ਸੀਗਾ, ਇਹ ਇੰਨਾ ਕੁ ਜ਼ਿਆਦਾ ਸ਼ਾਤਰ ਸੀਗਾ, ਇਹ ਪੁਲਿਸ ਵਾਲਿਆਂ ਦੇ ਹੱਥ ਨਹੀਂ ਆਇਆ। ਤਾਂ ਫਿਰ ਇਹ ਗੁੜਗਾਉਂ ਤੋਂ ਵੀ ਭੱਜ ਕੇ ਵਾਪਸ ਆ ਗਿਆ। ਉਸ ਤੋਂ ਬਾਅਦ ਇਹ ਆਪਣੇ ਘਰ ਨਹੀਂ ਗਿਆ, ਕਿਉਂਕਿ ਪੁਲਿਸ ਵਾਲੇ ਇਹਦੇ ਘਰ ਦੇ ਵਿੱਚ ਜਾ ਕੇ ਹਮੇਸ਼ਾ ਛਾਪੇ ਮਾਰਦੇ ਸੀਗੇ ਵੀ ਸ਼ਾਇਦ ਇਹ ਆਊਗਾ ਘਰ ਆਪਣੇ ਵਾਪਸ ਦੇ ਵਿੱਚ, ਵੀ ਕਿੰਨਾ ਕੁ ਟਾਈਮ ਇਹ ਭੱਜ ਲਊਗਾ। ਪਰ ਇਹਨੂੰ ਕਿਤੇ ਨਾ ਕਿਤੇ ਸ਼ੱਕ ਸੀਗਾ ਵੀ ਪੁਲਿਸ ਵਾਲੇ ਮੇਰੇ ਘਰ ਜਾਂਦੇ ਹੋਊਗੇ। ਇਹ ਨਾ ਦੁਬਾਰਾ ਉਸ ਜਗ੍ਹਾ ਤੇ ਗਿਆ, ਕਿਉਂਕਿ ਉੱਥੋਂ ਦੀ ਬੀਬੀ ਨੂੰ ਹੀ ਮਾਰ ਕੇ ਆ ਗਿਆ ਸੀਗਾ।
ਤਾਂ ਨਾ ਇਹ ਆਗਰੇ ਜਾ ਸਕਦਾ ਸੀਗਾ। ਉਸ ਤੋਂ ਬਾਅਦ ਇਹਨੇ ਇੱਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਦੇ ਵਿੱਚ ਜਿਹੜਾ ਆ, ਉੱਥੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮਹੀਨੇ 2 ਮਹੀਨੇ ਇਹਨੇ ਉੱਥੇ ਸੇਵਾ ਕੀਤੀ। ਉੱਥੇ ਇੱਕ ਬਜ਼ੁਰਗ ਮਾਤਾ ਆਉਂਦੀ ਹੁੰਦੀ ਸੀਗੀ, ਤਾਂ ਜਿਹਦਾ ਬੇਟਾ ਸੀਗਾ ਇੰਦਰਜੀਤ, ਉਹ ਘਰੋਂ ਦੀ 2001 ਦੇ ਵਿੱਚ ਗਿਆ ਸੀਗਾ ਆਪਣੀ ਭੈਣਾਂ ਨੂੰ ਮਿਲਣ ਵਾਸਤੇ ਲੁਧਿਆਣੇ ਦੇ ਵਿੱਚ, ਉਹ ਕਦੀ ਵਾਪਸ ਨਹੀਂ ਆਇਆ। ਉਹ ਉਹਦੀ ਅਰਦਾਸ ਕਰਨ ਵਾਸਤੇ ਹੀ ਗੁਰਦੁਆਰੇ ਜਾਂਦੀ ਹੁੰਦੀ ਸੀ। ਤਾਂ ਫਿਰ ਇਹਨੇ ਆਪਣੀ ਇੱਕ ਝੂਠੀ ਕਹਾਣੀ ਬਣਾ ਕੇ ਉਸ ਬੀਬੀ ਨੂੰ ਦੱਸੀ ਵੀ ਮੇਰੇ ਭਰਾ ਨੇ ਭਾਬੀ ਦੇ ਮਗਰ ਲੱਗ ਕੇ ਮੈਨੂੰ ਘਰੋਂ ਦੀ ਕੱਢ ਦਿੱਤਾ, ਮੈਨੂੰ ਬੇਦਖਲ ਕਰ ਦਿੱਤਾ ਹੋਇਆ, ਤਾਂ ਮੈਂ ਉਹਨਾਂ ਦਾ ਇੰਨਾ ਕੁਝ ਕੀਤਾ। ਤੇ ਉਹ ਬੀਬੀ ਸੀਗੀ, ਉਹ ਇਹਦੀਆਂ ਗੱਲਾਂ ਤੋਂ ਸੁਣ ਕੇ ਭਾਵੁਕ ਹੋ ਕੇ ਕਹਿੰਦੀ, ਤੂੰ ਏਦਾਂ ਕਰ, ਤੂੰ ਮੇਰੇ ਘਰ ਚੱਲ, ਮੇਰਾ ਬੇਟਾ ਇੰਦਰਜੀਤ ਸੇਮ ਤੇਰੇ ਵਰਗਾ ਸੀਗਾ ਤੇ ਤੂੰ ਮੇਰੇ ਕੋਲ ਰਹਿਣਾ ਸ਼ੁਰੂ ਕਰ ਦੇ ਤੇ ਆਪਾਂ ਤੇਰਾ ਖਿਆਲ ਰੱਖਾਂਗੇ, ਠੀਕ ਹੈ? ਜੇ ਤੇਰੇ ਮਾਂ ਪਿਓ ਤੇਰੇ ਨਹੀਂ ਸਾਥ ਦੇ ਰਹੇ ਤਾਂ ਤੂੰ ਮੇਰੇ ਕੋਲ ਆ ਜਾ। ਬੀਬੀ ਦੀਆਂ ਗੱਲਾਂ ਸੁਣ ਕੇ ਇਹਨੇ ਆਪਣਾ ਬੋਰੀ ਬਿਸਤਰਾ ਪੈਕ ਕੀਤਾ ਤਾਂ ਬੀਬੀ ਦੇ ਕੋਲ ਚਲੇ ਗਏ। ਤਾਂ ਜਿਹੜੀ ਉਹ ਬੀਬੀ ਸੀਗੀ, ਉਹ ਆਪਣੇ ਇੱਕ ਬਿਮਾਰ ਘਰ ਵਾਲੇ ਦੇ ਨਾਲ ਹੀ ਆਪਣੇ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਕਿਉਂਕਿ ਉਹਦੇ ਘਰ ਵਾਲੇ ਨੂੰ ਇੱਕ ਕੈਂਸਰ ਦੀ ਬਿਮਾਰੀ ਸੀ। ਪਹਿਲੇ ਤਾਂ ਜਿਹੜਾ ਉਸਦਾ ਘਰ ਵਾਲਾ ਸੀਗਾ, ਉਹਨੇ ਮਨਾ ਕਰ ਦਿੱਤਾ ਵੀ ਬਲਦੇਵ ਨੂੰ ਘਰ ਦੇ ਵਿੱਚ ਰੱਖਣ ਤੋਂ, ਕਿਉਂਕਿ ਉਹ ਕਹਿੰਦਾ ਇੱਕ ਅਣਜਾਣ ਬੰਦੇ ਨੂੰ ਗੁਰਦੁਆਰੇ ਸੇਵਾ ਕਰਦੇ ਨੂੰ ਏਦਾਂ ਹੀ ਚੱਕ ਕੇ ਤੂੰ ਘਰ ਦੇ ਵਿੱਚ ਲੈ ਆਈ ਆ, ਕਿਸੇ ਦੇ ਅੱਜ ਕੱਲ੍ਹ ਵਿਸ਼ਵਾਸ ਨਹੀਂ ਹੈਗਾ। ਬਟ ਫਿਰ ਵੀ ਇਹਨੇ ਉਹਨਾਂ ਦੇ ਮੂਹਰੇ ਇੰਨਾ ਚੰਗਾ ਬਣਿਆ, ਇਹਨੇ ਉਸ ਬਾਪੂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਦਵਾਈ ਦਵਾਉਣ ਵਾਸਤੇ ਲੈ ਕੇ ਜਾਂਦਾ ਸੀਗਾ, ਦਵਾਈ ਦਵਾ ਕੇ ਲਿਆਂਦਾ ਸੀਗਾ। ਜਿਹੜਾ ਉਹਨਾਂ ਦਾ ਮੁੰਡਾ ਇੰਦਰਜੀਤ ਜਿਹੜਾ ਕਦੀ ਵਾਪਸ ਨਹੀਂ ਆਇਆ, ਸੇਮ ਉਹਦੇ ਵਾਂਗੂ ਇਹਨੇ ਉਹਨਾਂ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ, ਜਿੱਥੋਂ ਦੀ ਉਹ ਬਾਪੂ ਦਾ ਵੀ ਜਿਹੜਾ ਦਿਲ ਸੀਗਾ ਉਹ ਪਿਘਲ ਗਿਆ। ਫਿਰ ਇਹ ਤਿੰਨੇ ਜਾਣੇ ਉਸ ਘਰ ਦੇ ਵਿੱਚ ਰਹਿਣ ਲੱਗ ਗਏ। ਤਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, 2000 ਤੋਂ ਲੈ ਕੇ 2002 ਤੱਕ ਇਸ ਬੰਦੇ ਨੇ ਇੰਨੇ ਜ਼ਿਆਦਾ ਕਾਂਡ ਕੀਤੇ ਸੀਗੇ। ਉਸ ਤੋਂ ਬਾਅਦ 2002 ਤੋਂ ਲੈ ਕੇ 2012 ਤੱਕ ਉਸ ਘਰ ਦੇ ਵਿੱਚ ਉਹਨਾਂ ਦਾ ਬੱਚਾ ਬਣ ਕੇ ਰਿਹਾ। ਇੱਥੇ ਤੱਕ ਕਿ ਜਦੋਂ ਆਧਾਰ ਕਾਰਡ ਬਣਨੇ ਸ਼ੁਰੂ ਹੋ ਗਏ ਤਾਂ ਉਸ ਮਾਂ-ਪਿਓ ਨੇ ਇਹਨੂੰ ਆਪਣੇ ਬੱਚੇ ਦਾ ਨਾਮ ਇੰਦਰਜੀਤ ਦੇ ਕੇ ਇਹਦਾ ਆਧਾਰ ਕਾਰਡ ਤੱਕ ਵੀ ਇੰਦਰਜੀਤ ਦੇ ਨਾਮ ਤੋਂ ਬਣਾ ਦਿੱਤਾ ਹੋਇਆ ਸੀਗਾ, ਜਿਹਦੇ ਕਰਕੇ ਇੱਕ ਹਰਭਜਨ ਸਿੰਘ ਘਰੋਂ ਦੌੜਿਆ ਹੋਇਆ ਬੰਦਾ ਕਦੋਂ ਬਲਦੇਵ ਸਿੰਘ ਬਣ ਗਿਆ, ਬਲਦੇਵ ਸਿੰਘ ਤੋਂ ਇੰਦਰਜੀਤ ਬਣ ਗਿਆ। ਆਪਣੀ ਪਛਾਣ ਇਹਨੇ ਏਦਾਂ ਲੁਕਾਈ। ਪਹਿਲੇ ਮੋਨਾ ਸੀਗਾ, ਜਦੋਂ ਘਰੇ ਗਿਆ ਗੁਰਦੁਆਰਿਆਂ ਵਿੱਚ ਰਹਿ ਕੇ ਇਹਨੇ ਪਰਨਾ ਬੰਨ੍ਹਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਇਹਨੇ ਦਾੜ੍ਹੀ ਵੀ ਰੱਖ ਲਈ, ਯਾਨੀ ਕਿ ਪੂਰਾ ਸਰਦਾਰ ਸਰੂਪ ਦੇ ਵਿੱਚ ਆ ਗਿਆ ਸੀਗਾ ਇਹ ਬੰਦਾ। ਤਾਂ ਫਿਰ ਇਹ ਜਿਹੜੇ ਘਰ ਦੇ ਵਿੱਚ ਰਹਿ ਰਿਹਾ ਸੀਗਾ, ਉਹਨਾਂ ਦੀ ਸੇਵਾ ਕਰਦਾ। ਉਹਨਾਂ ਦੀ ਇੱਕ ਸਾਈਕਲ ਰਿਪੇਅਰ ਦੀ ਦੁਕਾਨ ਸੀਗੀ, ਇਹਨੇ ਉਹ ਦੁਕਾਨ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ, ਮਤਲਬ ਐਜ਼ ਅ ਓਨਰ ਬਣ ਕੇ ਇਹ ਦੁਕਾਨ ਤੇ ਕੰਮ ਕਰਨ ਲੱਗ ਗਿਆ। ਇਹਨੇ 2012-13 ਤੱਕ ਉਹ ਦੁਕਾਨ ਦੇ ਉੱਤੇ ਕੰਮ ਕੀਤਾ। ਇਹਨੇ ਉਹ ਦੁਕਾਨ ਦੇ ਵਿੱਚ ਰਹਿ ਕੇ ਵੀ ਇਹਦੇ ਦਿਮਾਗ ਦੇ ਵਿੱਚ ਲਾਲਚ ਆਇਆ, ਇਹਨੇ ਉੱਥੇ ਭੁੱਕੀ ਵੇਚਣੀ ਸ਼ੁਰੂ ਕਰ ਦਿੱਤੀ ਤੇ ਪੁਲਿਸ ਵਾਲਿਆਂ ਨੇ ਇਹਨੂੰ ਭੁੱਕੀ ਵੇਚਦੇ ਨੂੰ ਫੜ ਲਿਆ, ਜਿਹਦੇ ਕਰਕੇ ਇਹਨੂੰ ਅਰੈਸਟ ਕਰ ਲਿੱਤਾ ਗਿਆ। ਤਾਂ ਫਿਰ ਬਲਦੇਵ ਸਿੰਘ ਐਜ਼ ਅ ਇੰਦਰਜੀਤ ਭੁੱਕੀ ਵੇਚਦਾ ਜਦੋਂ ਫੜਿਆ ਗਿਆ ਤਾਂ ਪੁਲਿਸ ਵਾਲਿਆਂ ਨੇ ਇਹਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਸੱਟਿਆ। ਤਾਂ ਫਿਰ ਜਿਹੜੇ ਮਾਪਿਓ ਹੁਣ ਬਣੇ ਸੀਗੇ ਇੰਦਰਜੀਤ ਦੇ, ਜਿਹੜੇ ਰੀਅਲ ਮਾਪਿਓ ਸੀਗੇ ਜਿਨ੍ਹਾਂ ਨੇ ਇਹਨੂੰ ਰੱਖਿਆ ਹੋਇਆ ਸੀਗਾ ਬਲਦੇਵ ਸਿੰਘ ਨੂੰ ਆਪਣੇ ਘਰ, ਉਹਦੀ ਬੇਲ ਕਰਾਈ। ਬੇਲ ਕਰਾਉਣ ਦੇ ਵਿੱਚ ਉਹਨਾਂ ਦਾ ਕਾਫੀ ਪੈਸਾ, ਯਾਨੀ ਕਿ ਟੋਟਲੀ ਮਤਲਬ ਕਿ 90% ਪੈਸਾ ਇਹਦੀ ਬੇਲ ਦੇ ਵਿੱਚ ਲੱਗ ਗਿਆ ਸੀਗਾ। ਤਾਂ ਉਸ ਤੋਂ ਬਾਅਦ ਇਹਨੇ ਆਪਣੀ ਮਾਂ ਤੋਂ ਮਾਫੀ ਮੰਗੀ ਵੀ ਮੈਂ ਅੱਗੇ ਤੋਂ ਜ਼ਿੰਦਗੀ ਦੇ ਵਿੱਚ ਕਦੀ ਵੀ ਇੱਦਾਂ ਦਾ ਕੰਮ ਨਹੀਂ ਕਰੂੰਗਾ ਜਿੱਥੋਂ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ। ਤਾਂ ਫਿਰ ਜਦੋਂ ਭੁੱਕੀ ਵੇਚ ਕੇ ਉਹਦੇ ਕੇਸ ਤੋਂ ਰਿਹਾ ਹੋ ਕੇ ਵਾਪਸ ਘਰ ਦੇ ਵਿੱਚ ਆਇਆ, ਇਹਨੇ ਦੁਬਾਰਾ ਆਪਣਾ ਦੁਕਾਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਮਾਂ ਪਿਓ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਥੋੜਾ ਟਾਈਮ ਨਿਕਲਿਆ, ਦੇਖੋ ਜਿੱਦਾਂ ਇਹਨੇ ਇੰਨੇ ਕੁ ਜ਼ਿਆਦਾ ਕਾਂਡ ਕੀਤੇ ਸੀਗੇ, ਇੰਨੇ ਜ਼ਿਆਦਾ ਜੁਰਮ ਕੀਤੇ ਸੀਗੇ, ਮਾਸੂਮ ਬੱਚਿਆਂ ਤੱਕ ਨੂੰ ਇਹਨੇ ਮਾਰਿਆ ਹੋਇਆ ਸੀਗਾ। ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਇਹ ਕਿਸੇ ਨੂੰ ਮਾਰ ਕੇ ਗਿਆ ਹੋਇਆ ਸੀ, ਉਹ ਵੀ ਬਲਜਿੰਦਰ ਦੇ ਨਾਲ ਮਿਲ ਕੇ ਇਹਨੇ ਆਪਣੇ ਸਗੇ ਰਿਸ਼ਤੇਦਾਰਾਂ ਦੇ ਘਰ ਵੀ ਇਸ ਇਦਾਂ ਦਾ ਕੰਮ ਕੀਤਾ ਹੋਇਆ ਸੀਗਾ। ਇੱਕ ਬੱਚੇ ਦੀ ਹਾਏ ਤੇ ਜਦੋਂ ਇਹਦਾ ਮਾਂ ਦੀ ਹਾਏ ਲੱਗੀ ਤਾਂ ਫਿਰ ਇਹ ਬਿਮਾਰ ਹੋਣ ਲੱਗ ਗਿਆ। ਹੌਲੀ ਹੌਲੀ ਇਹ ਇੰਨਾ ਜ਼ਿਆਦਾ ਬਿਮਾਰ ਹੋ ਗਿਆ, ਇਹਦੀ ਸਿਹਤ ਪਹਿਲਾਂ ਵਧੀਆ ਸੀ, ਚਿਹਰਾ ਮੁਰਝਾ ਗਿਆ, ਬਹੁਤ ਪਤਲਾ ਹੋਣ ਲੱਗ ਗਿਆ। ਤਾਂ ਫਿਰ ਇਹਨੂੰ ਡਾਕਟਰ ਦੇ ਕੋਲ ਲੈ ਕੇ ਗਏ। ਡਾਕਟਰ ਨੇ ਜਦੋਂ ਟੈਸਟ ਕੀਤੇ ਤਾਂ ਇਹਨੂੰ ਪਤਾ ਲੱਗਾ ਵੀ ਇਹ ਇੱਕ ਜਾਨਲੇਵਾ ਬਿਮਾਰੀ ਦੇ ਨਾਲ ਪੀੜਿਤ ਆ, ਵੀ ਇਹ ਹੌਲੀ ਹੌਲੀ ਇਹਨੇ ਇਦਾਂ ਹੀ ਖਤਮ ਹੋ ਜਾਣਾ ਵਾ। ਤਾਂ ਫਿਰ ਜਦੋਂ ਇਹਨੂੰ ਪਤਾ ਲੱਗਾ ਵੀ ਮੈਨੂੰ ਬਹੁਤ ਜ਼ਿਆਦਾ ਭੈੜੀ ਬਿਮਾਰੀ ਹੈ, ਜਿੱਦਾਂ ਕਿ ਕੈਂਸਰ ਟਾਈਪ ਇਹਨੂੰ ਬਿਮਾਰੀ ਹੋ ਗਈ ਸੀਗੀ, ਵੀ ਹੌਲੀ ਹੌਲੀ ਇਹਦੇ ਸਰੀਰ ਨੂੰ ਅੰਦਰੋਂ ਦੀ ਜਿਹੜੀ ਖਾਈ ਜਾ ਰਹੀ ਸੀਗੀ। ਤਾਂ ਫਿਰ ਇਹਨੇ ਕੰਮਕਾਰ ਕਰਨਾ ਬੰਦ ਕਰ ਦਿੱਤਾ, ਘਰ ਦੇ ਵਿੱਚ ਲਿਟਿਆ ਰਹਿੰਦਾ ਸੀਗਾ। ਤਾਂ ਦਿਮਾਗ ਦੇ ਉੱਤੇ ਇਹਦੇ ਬੋਝ ਸੀਗਾ ਵੀ ਮੈਂ ਇੰਨੇ ਪਿੱਛੇ ਕਾਂਡ ਕਰਕੇ ਆਇਆ, ਸ਼ਾਇਦ ਮੈਨੂੰ ਉਹਦੀ ਹੀ ਰੱਬ ਨੇ ਸਜ਼ਾ ਦਿੱਤੀ ਆ। ਤਾਂ ਫਿਰ ਇੱਕ ਦਿਨ 2015 ਦੇ ਵਿੱਚ ਇਹ ਜਿਹੜੇ ਘਰ ਦੇ ਵਿੱਚ ਰਹਿ ਰਿਹਾ ਸੀਗਾ, ਉਸ ਘਰ ਨੂੰ ਚੁੱਪ ਚਪੀਤੇ ਛੱਡ ਕੇ ਘਰੋਂ ਦੀ ਨਿਕਲ ਗਿਆ ਵਾਪਸ ਆਪਣੇ ਜਗਰਾਉਂ ਦੇ ਵਿੱਚ। ਜਗਰਾਉਂ ਹੁਣ ਤੱਕ ਬਹੁਤ ਜ਼ਿਆਦਾ ਡਿਵੈਲਪ ਹੋ ਚੁੱਕਿਆ ਸੀਗਾ। ਜਿੱਦਾਂ ਹੁਣ 2002 ਤੋਂ ਘਰੋਂ ਨਿਕਲਿਆ ਸੀਗਾ ਤਾਂ 2015 ਚੱਲ ਰਿਹਾ ਸੀਗਾ। ਤਾਂ 15 ਵਿੱਚ ਇਹ ਦੁਬਾਰਾ ਜਗਰਾਉਂ ਦੇ ਵਿੱਚ ਆਇਆ। ਪਹਿਲੇ ਤਾਂ ਇਹਨੂੰ ਆਪਣਾ ਘਰ ਨਹੀਂ ਲੱਭਾ, ਡਿੱਗਦੇ ਢਹਿੰਦੇ ਫਿਰ ਇਹ ਵਾਪਸ ਆਪਣੇ ਜਦੋਂ ਘਰ ਦੇ ਵਿੱਚ ਪਹੁੰਚਿਆ, ਇਹਨੇ ਦੇਖਿਆ ਵੀ ਆਹ ਮੇਰਾ ਘਰ ਹੈਗਾ ਆ। ਤਾਂ ਉਸ ਘਰ ਦੇ ਵਿੱਚ ਇਹਦੇ ਭਰਾ ਹੈ ਨਹੀਂ ਸੀਗੇ, ਉਸ ਘਰ ਦੇ ਵਿੱਚ ਸਿਰਫ ਇਹਦੀਆਂ ਭਾਬੀਆਂ ਸੀਗੀਆਂ। ਭਾਬੀਆਂ ਨੇ ਇਹਨੂੰ ਦੇਖ ਕੇ ਫੋਨ ਲਾਇਆ ਆਪਣੇ ਘਰ ਵਾਲਿਆਂ ਨੂੰ, ਤੇ ਜਦੋਂ ਬਲਦੇਵ ਸਿੰਘ ਦੇ ਭਰਾ ਉੱਥੇ ਪਹੁੰਚੇ, ਉਹ ਦੇਖ ਕੇ ਇਹਨੂੰ ਖੁਸ਼ ਹੋ ਗਿਆ ਵੀ ਕਾਫੀ ਟਾਈਮ ਬਾਅਦ ਪਤਾ ਨਹੀਂ ਕਿੱਥੇ ਸੀਗਾ, ਵੀ ਇਹ ਜਿੰਦਾ ਸੀਗਾ ਕਿ ਨਹੀਂ ਸੀਗਾ, ਬਟ ਇਹਨੂੰ ਦੇਖ ਕੇ ਖੁਸ਼ ਹੋ ਗਏ। ਬਟ ਉਹਨਾਂ ਦੀ ਖੁਸ਼ੀ ਜ਼ਿਆਦਾ ਟਾਈਮ ਨਹੀਂ ਸੀ, ਕਿਉਂਕਿ ਇਹਨੇ ਆਪਣਾ ਉਹਨਾਂ ਦੋਨਾਂ ਭਰਾਵਾਂ ਨੂੰ ਬਿਠਾ ਕੇ ਸਾਰੀ ਗੱਲਬਾਤ ਦੱਸੀ। ਕਹਿੰਦਾ ਮੈਂ ਇਸ ਘਰ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗਾ, ਮੈਂ ਕਿਸੇ ਦੇ ਘਰ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗਾ। ਮੈਂ 2001 ਤੋਂ ਲੈ ਕੇ 2002 ਤੱਕ ਬਹੁਤ ਗਲਤ ਕੰਮ ਕੀਤੇ ਆ, ਬਹੁਤ ਵੱਡੇ ਵੱਡੇ ਕਾਂਡ ਕੀਤੇ ਆ, ਤਾਂ ਮੈਂ ਹੁਣ ਪੁਲਿਸ ਨੂੰ ਸਰੈਂਡਰ ਕਰਨਾ। ਤਾਂ ਜਦੋਂ ਬਲਦੇਵ ਸਿੰਘ ਨੇ ਆਪਣੇ ਭਰਾਵਾਂ ਨੂੰ ਉਹ ਸਾਰੀ ਕਹਾਣੀ ਦੱਸੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਂ ਕੀ ਕੁਛ ਕੀਤਾ, ਜਿਹੜਾ ਇਸ ਦਾ ਭਰਾ ਸੀਗਾ ਉਹ ਬਲਦੇਵ ਸਿੰਘ ਨੂੰ ਲੈ ਕੇ ਪੁਲਿਸ ਥਾਣੇ ਪਹੁੰਚ ਗਿਆ। ਪੁਲਿਸ ਵਾਲਿਆਂ ਨੂੰ ਜਦੋਂ ਸਾਰੀ ਗੱਲਬਾਤ ਦੱਸੀ ਤਾਂ ਪੁਲਿਸ ਵਾਲਿਆਂ ਨੇ ਵੀ ਪਹਿਲੇ ਇਹਦੇ ਤੇ ਯਕੀਨ ਨਹੀਂ ਕੀਤਾ। ਤਾਂ ਫਿਰ ਇਹਨੇ ਕਿਹਾ ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਤਾਂ ਸ਼ਿਮਲਾਪੁਰੀ ਦੇ ਵਿੱਚ ਇੱਕ ਜਗਜੀਤ ਨਾਮ ਦਾ ਬੰਦਾ ਰਹਿੰਦਾ ਆ, ਉਹਨੂੰ ਮਿਲੋ ਜਾਂ ਉਹਨੂੰ ਫੋਨ ਕਰੋ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਬੁਲਾਓ, ਤੁਹਾਨੂੰ ਉਹ ਸਾਰੀ ਗੱਲਬਾਤ ਦੱਸੂਗਾ। ਤਾਂ ਪੁਲਿਸ ਵਾਲਿਆਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਕੰਟੈਕਟ ਲੈ ਕੇ ਉਸ ਜਗਜੀਤ ਨੂੰ ਫੋਨ ਕੀਤਾ ਜਿਹਦੀ ਮਾਂ ਨੂੰ ਉਹਨੇ ਖਤਮ ਕੀਤਾ ਸੀ। ਤਾਂ ਉਹ ਜਗਜੀਤ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਿਆ, ਉਹਨੇ ਇਹਦਾ ਮੁਰਝਾਇਆ ਭਾਵੇਂ ਚਿਹਰਾ ਸੀਗਾ, ਉਹਨੇ ਚੰਗੀ ਤਰ੍ਹਾਂ ਦੇਖ ਕੇ ਸਿੱਧਾ ਹੀ ਕਹਿ ਦਿੱਤਾ ਵੀ ਇਹ ਉਹੀ ਬੰਦਾ ਆ ਜਿਹਨੇ ਮੇਰੀ ਮਾਂ ਨੂੰ ਜਾਨੋਂ ਮਾਰਿਆ ਸੀਗਾ, ਇਹ ਘਰੋਂ ਭੱਜਿਆ ਸੀਗਾ ਤੇ ਸਾਡੇ ਕੋਲ ਇਹ ਰਿਹਾ ਸੀਗਾ, ਜਿੱਥੋਂ ਦੀ ਪੁਲਿਸ ਵਾਲਿਆਂ ਨੂੰ ਯਕੀਨ ਹੋ ਗਿਆ। ਤਾਂ ਫਿਰ ਉਹਨੇ ਜਿੱਥੇ ਜਿੱਥੇ ਕਾਂਡ ਕੀਤੇ ਸੀਗੇ, ਉਹਨੇ ਸਾਰੀ ਗੱਲਬਾਤ ਦੱਸੀ। ਤਾਂ ਪੁਲਿਸ ਵਾਲੇ ਉਹਨਾਂ ਜਗ੍ਹਾ ਤੇ ਪਹੁੰਚੇ ਤਾਂ ਉੱਥੇ ਇੱਕ ਜਿਹੜਾ ਇਹਦਾ ਯਾਰ ਦੋਸਤ ਸੀਗਾ, ਲੰਗੜਾ ਲੰਗੜਾ ਮਨੀਕਰਨ ਸਾਹਿਬ ਦੇ ਵਿੱਚ ਬਣਿਆ ਸੀਗਾ ਯਾਰ ਦੋਸਤ, ਉਹਨੂੰ ਵੀ ਅਰੈਸਟ ਕੀਤਾ ਗਿਆ। ਬਲਜਿੰਦਰ ਸਿੰਘ ਆਲਰੇਡੀ ਜੇਲ੍ਹ ਦੇ ਵਿੱਚ ਸੀਗਾ ਤੇ ਉਹ ਜਿਹੜਾ ਗੁਲਜ਼ਾਰ ਸਿੰਘ ਸੀਗਾ, ਉਹ ਵੀ ਜੇਲ੍ਹ ਦੇ ਵਿੱਚ ਸੀਗਾ, ਜਿੱਥੋਂ ਦੀ ਪੁਲਿਸ ਵਾਲਿਆਂ ਨੂੰ ਯਕੀਨ ਹੋ ਗਿਆ ਵੀ ਇਹ ਬੰਦਾ ਬਿਲਕੁਲ ਸੱਚ ਬੋਲ ਰਿਹਾ। ਤਾਂ ਫਿਰ ਇਹਨੇ ਚੰਗੀ ਤਰ੍ਹਾਂ ਤਹਿਕੀਕਾਤ ਕਰਨ ਤੋਂ ਬਾਅਦ ਪੁਲਿਸ ਵਾਲਿਆਂ ਦਾ ਤੇ ਮੀਡੀਆ ਦਾ ਕਹਿਣਾ ਆ ਵੀ ਇਹਦੇ ਉੱਤੇ ਟੋਟਲ 105 ਕਤਲਾਂ ਦਾ ਆਰੋਪ ਸੀਗਾ ਇਹਦੇ ਉੱਤੇ, ਬਟ ਇਹਨੇ ਆਪਣੇ ਮੂੰਹੋਂ ਸਿਰਫ 16 ਕਤਲ ਹੀ ਕਬੂਲ ਕੀਤੇ ਵੀ ਮੈਂ ਸਿਰਫ 16 ਜਾਣਿਆਂ ਨੂੰ ਮਾਰਿਆ ਆ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ, ਮੈਂ 105 ਜਾਣਿਆਂ ਨੂੰ ਨਹੀਂ ਮਾਰਿਆ। ਬਾਕੀ ਅਸੀਂ ਰਲ ਮਿਲ ਕੇ ਕਿੰਨੇ ਜਾਣਿਆਂ ਨੂੰ ਮਾਰਿਆ ਸਾਨੂੰ ਨਹੀਂ ਪਤਾ, ਬਟ ਇਹ ਗਿਣਤੀ ਜ਼ਿਆਦਾ ਵੀ ਹੋ ਸਕਦੀ ਆ ਵੀ ਇਹਨੇ ਸਿਰਫ 16 ਹੀ ਕਬੂਲੇ ਆ। ਤਾਂ ਫਿਰ ਜਦੋਂ ਇਹਦੇ ਤੋਂ ਵਜ੍ਹਾ ਪੁੱਛੀ ਗਈ ਵੀ ਤੂੰ ਇਹ ਕੰਮ ਕਿਉਂ ਕੀਤਾ, ਤਾਂ ਇਹਨੇ ਇਹ ਦੱਸਿਆ ਵੀ ਮੇਰਾ ਜਿਹੜਾ ਪਿਓ ਸੀਗਾ ਪੁਲਿਸ ਵਾਲਾ ਸੀਗਾ, ਉਹ ਮੈਨੂੰ ਇੰਨਾ ਕੁੱਟਦਾ ਮਾਰਦਾ ਸੀ, ਸਾਡੇ ਉੱਤੇ ਪ੍ਰੈਸ਼ਰ ਪਾਉਂਦਾ ਸੀਗਾ, ਜਿਹਦੇ ਕਰਕੇ ਮੈਂ ਉਹ ਸਾਰਾ ਗੁੱਸਾ ਲੋਕਾਂ ਦੇ ਉੱਤੇ ਕੱਢ ਕੇ ਉਹਨਾਂ ਨੂੰ ਖਤਮ ਕੀਤਾ। ਇਹਦਾ ਇਹੀ ਕਹਿਣਾ ਸੀਗਾ। ਜਦੋਂ ਇਹਦਾ ਇੰਟਰਵਿਊ ਹੋਇਆ ਤਾਂ ਉਹਨੇ ਸਿਰਫ ਇਹੀ ਬਿਆਨ ਦਿੱਤੇ ਆ ਵੀ ਮੈਂ ਇਸ ਕਾਰਨ ਹੀ ਕੀਤਾ ਸੀਗਾ। ਤਾਂ ਫਿਰ ਜਦੋਂ ਇਹਦੇ ਭਰਾਵਾਂ ਕੋਲੋਂ ਪੁੱਛਿਆ ਗਿਆ ਵੀ ਇਹ ਬਿਲਕੁਲ ਸੱਚ ਆ, ਕਹਿੰਦਾ ਨਹੀਂ, ਇਦਾਂ ਦਾ ਕੁਝ ਨਹੀਂ ਆ, ਸਾਡਾ ਪਿਓ ਚੰਗਾ ਸੀਗਾ, ਬਟ ਸ਼ੁਰੂ ਤੋਂ ਹੀ ਇਹਦੀਆਂ ਹੀ ਆਦਤਾਂ ਮਾੜੀਆਂ ਸੀਗੀਆਂ, ਇਹ ਗੁੱਸੇ ਵਾਲਾ ਜ਼ਿਆਦਾ ਸੀਗਾ, ਕਿਸੇ ਦਾ ਗੁੱਸਾ ਬਰਦਾਸ਼ਤ ਨਹੀਂ ਸੀ ਕਰਦਾ। ਤਾਂ ਸ਼ੁਰੂ ਤੋਂ ਹੀ ਇਹਦੇ ਇਦਾਂ ਦੇ ਕੰਮ ਰਹੇ, ਕਦੀ ਆ ਜਾਂਦਾ ਸੀ ਤਾਂ ਘਰੋਂ ਦੌੜ ਜਾਂਦਾ ਸੀਗਾ, ਇਹਨੇ ਟਿਕ ਕੇ ਕਦੀ ਕਿਤੇ ਰਿਹਾ ਨਹੀਂ ਤੇ ਨਾ ਇਹਨੇ ਕਦੀ ਕੰਮ ਕੀਤਾ, ਇਸ ਕਰਕੇ ਇਹਦਾ ਅਸੀਂ ਵਿਆਹ ਵੀ ਨਹੀਂ ਸੀ ਕੀਤਾ। ਤਾਂ ਫਿਰ ਇਦਾਂ ਪੁਲਿਸ ਵਾਲਿਆਂ ਨੇ ਚੱਕ ਕੇ ਇਹਨੂੰ ਹਰਭਜਨ ਸਿੰਘ, ਇੰਦਰਜੀਤ ਸਿੰਘ ਤੇ ਬਲਦੇਵ ਸਿੰਘ, ਇਹਨਾਂ ਤਿੰਨਾਂ ਦੇ ਨਾਮਾਂ ਵਾਲੇ ਇੱਕੋ ਬੰਦੇ ਪੰਜਾਬੀ ਸੀਰੀਅਲ ਕਿਲਰ, ਜੋ ਲੁਧਿਆਣਾ ਜਗਰਾਉਂ ਦਾ ਰਹਿਣ ਵਾਲਾ ਸੀਗਾ, ਇਹਨੂੰ ਅਰੈਸਟ ਕੀਤਾ ਤੇ ਚੱਕ ਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ। ਹੁਣ ਇਹ ਅੱਜ ਤੱਕ ਉਮਰ ਕੈਦ ਦੀ ਸਜ਼ਾ ਭੁਗਤਦਾ ਪਿਆ, ਹਲੇ ਵੀ ਜੇਲ੍ਹ ਦੇ ਵਿੱਚ ਹੈਗਾ ਆ, ਬਜ਼ੁਰਗ ਹੋ ਚੁੱਕਿਆ ਪੂਰਾ ਤੇ ਇਹਦੇ ਸਰੀਰ ਦੇ ਵਿੱਚ ਜਾਨ ਬਿਲਕੁਲ ਨਹੀਂ ਹੈਗੀ। ਅੱਜ ਵੀ ਇਹ ਇੱਕ ਜੇਲ੍ਹ ਦੇ ਵਿੱਚ ਬੈਠਾ ਹੋਇਆ। ਤਾਂ ਦੋਸਤੋ, ਇਹ ਸੀਗੀ ਇੱਕ ਕਹਾਣੀ ਪੰਜਾਬੀ ਸੀਰੀਅਲ ਕਿਲਰ ਦੀ, ਜੋ ਲੁਧਿਆਣੇ ਦਾ ਰਹਿਣ ਵਾਲਾ ਸੀਗਾ, ਜਿਹੜਾ ਲੋਕਾਂ ਦੇ ਵਿੱਚ ਰਹਿ ਕੇ ਨੋਰਮਲ ਆਮ ਇਨਸਾਨ ਬਣ ਕੇ ਐਡੇ ਵੱਡੇ ਵੱਡੇ ਕਾਂਡ ਕਰ ਗਿਆ ਸੀਗਾ, ਕਿਸੇ ਨੂੰ ਕੁਝ ਨਹੀਂ ਸੀ ਪਤਾ। ਸਟੋਰੀ ਸਮਝਾਉਣ ਦਾ ਇੱਕ ਮਤਲਬ ਆ ਵੀ ਹਰ ਕਿਸੇ ਬੰਦੇ ਨੂੰ ਇਦਾਂ ਵਿਸ਼ਵਾਸ ਕਰਕੇ ਆਪਣੇ ਘਰ ਦੇ ਵਿੱਚ ਐਂਟਰੀ ਨਹੀਂ ਦੇਣੀ ਚਾਹੀਦੀ। ਇਹ ਤਾਂ ਦੇਖ ਲਓ 2016-17 ਦੀ ਗੱਲ ਆ, ਅੱਜ ਕੱਲ ਤਾਂ ਕਾਂਡ ਹੀ ਬਹੁਤ ਵੱਡੇ ਵੱਡੇ ਹੋ ਰਹੇ ਆ, ਸਗਿਆਂ ਤੱਕ ਦੇ ਵਿਸ਼ਵਾਸ ਨਹੀਂ ਹੁੰਦਾ, ਉਹ ਤਾਂ ਫਿਰ ਤੁਸੀਂ ਓਪਰੇ ਬੰਦੇ ਨੂੰ ਆਪਣੇ ਕੋਲ ਕਦੀ ਕਿਰਾਏ ਤੇ ਦੇ ਦਿੰਦੇ ਆ, ਕਦੀ ਰੈਂਟ ਤੇ ਦੇ ਦਿੰਦੇ ਆ। ਹਾਂ, ਕਈ ਬੰਦਿਆਂ ਦੇ ਦਿਮਾਗ 'ਚ ਕੁਐਸਚਨ ਹੋਣਾ ਵੀ ਉਹਦਾ ਪ੍ਰੂਫ ਨਹੀਂ ਆ। 2000 ਸਨ 1 ਦੀ ਗੱਲ ਆ ਤੇ 2 ਦੀ ਗੱਲ ਆ, ਉਸ ਟਾਈਮ ਕੋਈ ਆਧਾਰ ਕਾਰਡ ਨਹੀਂ ਸੀ ਹੁੰਦੇ, ਉਸ ਟਾਈਮ ਕੋਈ ਪ੍ਰੂਫ ਨਹੀਂ ਸੀ ਬਣਦੇ ਹੁੰਦੇ, ਜਿਸ ਕਰਕੇ ਸਿਰਫ ਸਿੱਧਾ ਹੀ ਕਿਰਾਏ ਦੇ ਉੱਤੇ ਮਕਾਨ ਦਿੱਤੇ ਜਾਂਦੇ ਸੀਗੇ ਤਾਂ ਲੋਕੀ ਰਹਿੰਦੇ ਹੁੰਦੇ ਸੀਗੇ। ਦੋਸਤੋ, ਅੱਜ ਦੀ ਸਟੋਰੀ ਸਿਰਫ ਇੰਨੀ ਕੁ ਸੀ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕੀ ਅਵੇਅਰ ਹੋਣ, ਹਰ ਕਿਸੇ ਨੂੰ ਆਪਣੇ ਘਰ ਦੇ ਵਿੱਚ ਨਾ ਐਂਟਰੀ ਦੇਣ। ਜੇ ਕੋਈ ਜਾਣ ਪਛਾਣ ਵਾਲਾ ਚੰਗੀ ਤਰ੍ਹਾਂ ਹੋਵੇ ਤਾਂ ਉਹਦਾ ਬੈਕਗ੍ਰਾਉਂਡ ਚੈੱਕ ਕਰਕੇ ਫਿਰ ਹੀ ਮਕਾਨ ਦੇ ਵਿੱਚ ਆਪਣੇ ਐਂਟਰੀ ਦਿੱਤੀ ਜਾਵੇ। ਤਾਂ ਦੋਸਤੋ, ਆਪਣੇ ਭਰਾ ਨੂੰ ਅੱਜ ਦੇ ਦਿਨ ਲਈ ਇਜਾਜ਼ਤ ਦਿਓ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ। ਮਿਲਦਾ ਤੁਹਾਨੂੰ ਨਵੀਂ ਸਟੋਰੀ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।